ਦੋਸਤੋ, ਅੱਜ ਆਪਾਂ ਹੈਗੇ ਆ ਪਿੰਡ ਚਿੱਟੀ, ਜੱਗਾ ਚਿੱਟੀ ਜਿਹੜਾ ਕਬੱਡੀ ਸਟਾਰ ਆ, ਉਹਦੇ ਪਿੰਡ ਆ। ਗਾਂ ਦਾ ਬੰਨ੍ਹ ਖੋਲ੍ਹਾਂਗੇ ਅੱਜ ਆਪਾਂ ਤੇ ਇਹਦਾ ਸਾਰਾ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ। ਇਹਨੂੰ 4-5 ਦਿਨ ਹੋ ਗਏ ਅੱਜ ਬਿਮਾਰ ਹੋਈ ਨੂੰ ਤੇ ਇਹਦਾ ਕਾਰਨ ਹੈਗਾ ਜੀ ਨਵੀਂ ਤੂੜੀ ਜਿਹੜੀ ਪਾਈ ਗਈ ਉਹਦਾ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ। ਨਵੀਂ ਤੂੜੀਆਂ ਪੈ ਰਹੀਆਂ ਜੀ ਪਸ਼ੂਆਂ ਨੂੰ ਤੇ ਬੰਨ੍ਹ ਪੈਣ ਦੀ ਸਮੱਸਿਆ ਆਮ ਜੀ ਜਿਹੜੀ ਹੈਗੀ ਆ ਹੁਣ ਹੋਊਗੀ। ਤੇ ਕਿਸੇ ਦਾ ਪਸ਼ੂ ਵੀ ਬੰਨ੍ਹ ਬੁੰਨ ਪੈਂਦਾ ਹੈ ਤੇ ਮੌਕੇ ਤੇ ਤੁਹਾਡੀ ਵੀਡੀਓ ਸ਼ੇਅਰ ਕਰੀ ਹੋਈ ਅਗਲੇ ਤੱਕ ਪਹੁੰਚਦੀ ਹੈ ਤਾਂ ਹੋ ਸਕਦਾ ਅਗਲੇ ਦੇ ਪਸ਼ੂ ਦੀ ਜਾਨ ਬਚਾਈ ਜਾ ਸਕੇ। ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਠੀਕ ਹੈ ਜੀ, ਇਹਦਾ ਆਪਾਂ ਬੰਨ੍ਹ ਖੋਲ੍ਹਣ ਲੱਗੇ ਹਾਂ। ਜੋ ਵੀ ਸਾਰਾ ਅੱਗੇ ਦਾ ਪ੍ਰੋਸੈਸ ਹੈਗਾ ਉਹ ਆਪਾਂ ਦਿਖਾਵਾਂਗੇ ਤੁਹਾਨੂੰ ਕਿਵੇਂ ਕਿਵੇਂ ਕਰਕੇ ਬੰਨ੍ਹ ਖੋਲ੍ਹਿਆ। ਤੇ ਇਹ ਨਹੀਂ ਹੈਗਾ ਬੰਨ੍ਹ ਖੋਲ੍ਹ ਕੇ ਬਸ ਤੇ ਪੈਪ ਕੱਢ ਕੇ ਤੇ ਕੰਮ ਨਿਬੇੜਿਆ। ਗਾਹਾਂ ਪੱਠੇ ਖਾਂਦੀ ਦੀ ਤੰਦਰੁਸਤ ਵਧੀਆ ਜਿਹੜੀ ਹੈਗੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਸਲ ਕਈ ਵਾਰੀ ਕੀ ਹੁੰਦਾ, ਇੱਕ ਦੇ ਨਾਲ ਦੋ ਜਾਨਾਂ ਬਚ ਜਾਂਦੀਆਂ। ਜਿਵੇਂ ਹੁਣ ਇਹ ਗੱਭਣ ਹੈ 7 ਮਹੀਨਿਆਂ ਦੀ, ਗਾਂ ਬਚਦੀ ਹੈ ਤੇ ਨਾਲ ਇੱਕ ਜਿਹੜੀ ਅੰਦਰ ਅਣਜੰਮੀ ਜਾਨ ਹੈਗੀ ਉਹ ਵੀ ਬਚ ਜਾਣੀ ਹੈ ਇਹਦੇ ਨਾਲ। ਪਾਣੀ ਚੜ੍ਹਦਾ ਨਹੀਂ ਜਾਵੇ ਹੋਰ ਨਾ।
ਸਾਰਾ ਪੈਪ ਫੜ, ਮੈਂ ਬੰਦ ਕਰਦਾ। ਤਾਂ ਨੂੰ ਕਰਕੇ ਰੱਖੀ।
ਥੱਲੇ ਕਰਕੇ ਰੱਖਣਾ, ਤਾਂਹ ਨੂੰ ਨਾ ਜਾਵੇ ਕੋਈ ਹੈ। ਥੱਲੇ ਕਰਕੇ ਰੱਖਣਾ। ਬਸ ਛੱਡ। ਪਾਣੀ ਚੜ੍ਹੇ। ਬਸ ਛੱਡ।
ਹਾਂ, ਨਾ ਇਹ ਰੱਖੀ ਹੋਊਗਾ ਨੀ।
ਥੱਲੇ, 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 ਥੱਲੇ।
ਥੱਲੇ, ਥੱਲੇ ਰੱਖ ਲੈ।
ਸਾਰਾ ਹੀ ਸੁੱਕਾ ਹੈ ਸਮਾਨ।
ਭਰਿਆ ਨਾ। ਕੀ ਪਤਾ ਕਿੰਨੀ ਕੁ ਚੱਲਿਆ ਭਰਾਵਾ।
ਚੱਲ ਵੀ ਸੁੱਕੇ। ਲਾ ਜੋ। ਨਹਾਉਣਾ ਨਹੀਂ, ਮੈਂ ਨਹਾ ਕੇ ਆਇਆ। ਚੰਗੀ ਤਰ੍ਹਾਂ ਹੁਣ ਨੱਪ ਦੇ, ਨੱਪ ਦੇ, ਨੱਪ ਦੇ, ਪੂਰਾ ਜ਼ੋਰ ਲਾ। ਦੋ ਕੰਮ ਹੋ ਜਾਣਗੇ, ਨਾਲੇ ਮੋਟਰ ਸੋ ਲੂਗੀ, ਬਾਬੇ ਦਾ ਕੰਮ ਬਣੂਗਾ। ਹੁਣ ਬਣੀ ਹੈ ਗੱਲ।
ਛੱਡ ਦੇ। ਲਿਆ ਉਰਾਂ ਨੂੰ, ਉਰਾਂ ਨੂੰ, ਉਰਾਂ ਨੂੰ, ਗਾਂਹ ਗਾਂਹ ਨੂੰ ਪਿੱਛੇ ਗਈ।
ਆ ਜਾ, ਆ ਜਾ, ਚੱਲ ਜਾ।
ਹੋਰ ਨੱਪ ਦੇ, ਹੋਰ ਨੱਪ ਦੇ। ਬਾਬੇ ਦਾ ਗਾਹ ਗਾਹ ਕੇ ਵੀ ਬਣਾ। ਚੱਲ ਹੁਣ ਛੱਡ ਦੇ। ਲੈ ਵੀ ਹੁਣ ਇਹਨੂੰ ਇੰਨਾ ਕੁ ਪਾਣੀ ਕੱਢਿਆ ਬਸ, ਪਾਣੀ ਨਹੀਂ ਪੂਰਾ ਚੜਦਾ। ਘੁੱਟੀ ਦੇਖੀ ਕਿੰਨਾ ਕੁ ਪ੍ਰੈਸ਼ਰ ਪਾਉਣਾ, ਉਹਨਾਂ ਦਿਖਾ ਤਾਂ। ਇਹ ਤਾਂ ਪੂਰਾ ਬਣਾਉਂਦਾ ਸੀ। ਲੈ ਲਾ ਵੀ ਹੁਣ ਇੱਕ ਲਾ ਪਾਣੀ। ਆ ਤੇਰੀ ਸਦਕੇ, ਬਾਬੇ ਨੂੰ ਫੋਨ ਕਰਦੇ ਤਾਂ ਪਾਲਿਆ ਪਾਉਣੀ ਇੱਕ ਮੋਟਰ ਕੱਢਣੀ ਅੱਜ।
ਬਹੁਤ ਜ਼ਿਆਦਾ।
ਹੈ।
ਜਿਹੜਾ ਧਰਮ ਭਰਾ ਬਣਾ ਬੇਇੱਜ਼ਤੀ ਕਰਦਾ ਹੋਰ।
ਨਹੀਂ।
2012 ਦੀ ਬਣਾਈ ਮੇਰੀ।
ਇੱਧਰ ਨੂੰ ਦਿਖਾ ਵੀ ਆ ਮੁੰਡੇ ਆ, ਇਹਨਾਂ ਦਾ ਕੰਮ ਹੈਗਾ ਮੋਟਰਾਂ ਰਿਪੇਅਰਿੰਗ ਦਾ। ਇਹ ਮੋਟਰ ਅੱਗੇ ਘੁੱਟ ਰੱਖਿਆ, ਕਹਿੰਦਾ ਵੀ ਦੋ ਕੰਮ ਕਰਨੇ ਆ, ਨਾਲੇ ਗਾਂ ਬਚ ਜੂਗੀ, ਨਾਲੇ ਮੋਟਰ ਸੜ ਜੂਗੀ ਸਾਡਾ, ਉਧਰ ਉਧਰ ਕੰਮ ਨੂੰ ਆ।
ਰੌਲਾ ਪਤਾ ਕੀ ਆ ਡਾਕਟਰ, ਤੂੰ ਇਹਨਾਂ ਨਾਲ ਡੀਲ ਕੀਤੀ ਆ, ਹੋਰ ਕੋਈ ਚੱਕਰ ਨਹੀਂਗਾ।
ਮੇਰੀ ਕੋਈ ਨਹੀਂ। ਅੱਛਾ ਵੀ ਤੁਹਾਡੀ ਮੋਟਰ ਸੜਨ ਦੇ ਵਿੱਚ ਮੈਂ ਯੋਗਦਾਨ ਪਾਉਂਗਾ ਹੈ। ਸਹੀ ਹੈ, ਸਹੀ ਹੈ ਬਾਬਾ।
ਲੈ ਹੁਣ ਬਣੀ ਗੱਲ ਮਿੱਤਰਾ।
ਗੱਲਾਂ ਹੀ ਬਣਾਉਣੀਆਂ ਆਪਾਂ, ਹੋਰ ਕਰਨਾ ਵੀ ਕੀ ਹੈਗੇ।
ਉਹ ਤੇਰਾ ਮੈਨੂੰ ਕਿਤੇ ਪਹਿਲਾਂ ਕਹਿੰਦਾ ਮੈਂ ਅਮਰਜੀਤ ਕੋਲ ਬਹਿ ਗਿਆ। ਮੈਂ ਕਿਹਾ ਯਾਰ ਅਸੀਂ ਬੜੇ ਪਰੇਸ਼ਾਨ ਆ। ਕਹਿੰਦਾ ਯਾਰ ਬਰਾੜ ਦਾ ਹੀ ਮੋਟਾ ਦਾ ਜਿਹਨਾਂ
ਜੂਮ ਮਾਰ ਲੱਖਿਆ ਜੂਮ।
ਨਾਲ ਯਾਰ ਵੱਜੀ ਸੀ ਯਾਰੀ।
ਵਾਈਡ ਐਂਗਲ ਤੇ ਕਰੀ ਸ਼ੂਟ ਕਰ। ਪਾਣੀ ਵਾਲੇ ਬਈਆ ਤੂੰ ਪਾਣੀ ਤੋਂ ਚੜਾ।
ਓ ਝੋਟੀ ਖੋਲ ਦੇ ਤੂੰ।
ਕਰਦੇ ਕਰਦੇ।
ਚੱਲ ਵੀ ਸੁੱਕੇ ਐ, ਘੁੱਟ ਦੇ, ਘੁੱਟ ਜਾਣ ਦੇ। ਤੇ ਲੱਗੇ ਸੋਚ ਵੀ ਜੇ ਇੱਥੋਂ ਪੈਪ ਨਿਕਲ ਜੇ ਤਾਂ ਮੇਰਾ ਕੀ ਬਣੇ।
ਹਾਂ,
ਉਹ ਨਿਕਲਣਾ ਬਰਾੜ ਦਾ।
ਹੁਣ ਤਾਂ ਗਰਮੀ ਆ, ਹੁਣ ਨਹੀਂ ਚਲੇ ਜਾਣਾ।
ਗਰਮੀਆਂ ਦਾ ਹੈ, ਭਿੱਜਣਾ ਜ਼ਰੂਰੀ ਆ।
ਨਾ ਹੋ ਜਾਊਗਾ। ਉਦਾਂ ਕਿਹੜਾ ਨਹਾਤਾ?
ਡਾਕਟਰ ਦੱਸ ਦੇ ਜੇ ਤੇਰਾ ਟਾਈਮ ਆ ਨਹਾਉਣ ਦਾ ਹੈਗਾ।
ਨਹੀਂ, ਟਾਈਮ ਤਾਂ ਹੈਗਾ, ਇੰਨਾ ਵੀ ਨਹੀਂ ਹੈਗਾ ਵੀ ਜਿਹੜਾ ਨਹਾ ਹੀ ਨਾ ਹੋਵੇ ਮੇਰੇ ਤੋਂ।
ਨਹੀਂ ਗਾ।
ਨਹਾ ਤਾਂ ਦੋ ਤਿੰਨ ਵਾਰੀ ਲਈਦਾ।
ਉਹ ਸਤਨਾਮ ਵਾਹਿਗੁਰੂ ਕਹਿ, ਸਤਨਾਮ, ਝੂਠ ਨਹੀਂ ਬੋਲੀਦਾ।
ਇਹਨੇ ਸਾਬਣ ਵਿੱਚੇ ਰੱਖਦਾ ਡਾਕਟਰ।
ਸਹੁੰ ਲੱਗੇ।
ਹਫ਼ਤੇ 'ਚ ਚੱਲ ਦੋ ਤਿੰਨ ਵਾਰੀ ਐਦਾਂ ਲਾ ਲਾ।
ਨਹੀਂ ਭਰਾਵਾ, ਡੇਲੀ ਦੋ ਵਾਰੀ।
ਨਾ ਨਾ ਨਾ।
ਚੰਗਾ ਤੈਨੂੰ ਵੀਡੀਓ ਬਣਾਉਣ ਲਾਇਆ, ਮੇਰੀ ਬਦਨਾਮੀ ਕਰੀ ਜਾਂਦਾ ਤੂੰ ਤਾਂ।
ਹੁਣ ਫਿਲਮਾਂ ਬਣ ਗਈਆਂ, ਬਾਅਦ 'ਚ ਕੱਟ ਲਈ।
ਮੰਨੇ ਪਸ਼ੂਆਂ ਦੇ ਡਾਕਟਰ ਪਰ ਇੰਨੇ ਵੀ ਨਹੀਂ ਮਾੜੇ ਹੁੰਦੇ ਵੀ ਜਿਹੜੇ ਤਿੰਨ ਤਿੰਨ ਦਿਨ ਲਾਈਏ ਨਾ।
ਤੂੜੀ ਜੰਮੀ ਆ ਸਾਰੀ।
ਪੈਂਦੀ ਐ ਇਹਨੂੰ ਧੱਕ ਪੈਂਦੀ ਐ।
ਉਹਦੇ ਤਾਂ ਢਿੱਡ ਵੀ ਕਿੱਦਾਂ ਹੁਣ ਵਿਚਾਰੀ ਦਾ ਹੋ ਗਿਆ।
ਹੈਂ?
ਅੱਗੇ ਐਨ ਕੱਸ ਪਈ ਸੀ ਢਿੱਡ ਤੇ।
ਅਰੇ ਹੈ ਹੀ ਮਿੱਟੀ ਭੈਣ ਦੇ ਪਈ ਅੰਦਰ।
ਡਾਕਟਰ ਸਾਹਿਬ, ਫਾਰੇ ਦਾ ਕੀ ਰੀਜ਼ਨ ਹੋ ਸਕਦਾ? ਕੰਨ ਕੰਨ ਜ਼ਿਆਦਾ।
ਫਾਰੇ ਦੇ ਬਹੁਤ ਰੀਜਨ ਹੋ ਸਕਦੇ। ਡਾਈਟ ਦਾ ਵੀ ਹੁੰਦਾ, DHB ਡਾਇਫਰਾਮੈਟਿਕ ਹਰਨੀਆ ਵੀ ਹੋ ਸਕਦੀਆਂ ਆ, ਤੂੜੀ ਤਾੜੀ ਵਾਲਾ ਸਿਸਟਮ ਜ਼ਿਆਦਾ ਹੁੰਦਾ ਆ।
ਇਹ ਜਾ
ਬੰਨ ਦੀ ਵਜ੍ਹਾ ਤਾਂ ਤੂੜੀ ਆ ਯਾਰ ਨਵੀਂ।
ਓਕੇ।
ਨਵੀਂ ਤੂੜੀ ਵਿੱਚ ਕੇਰੀ ਜੀ ਆਉਂਦੀ ਆ।
ਹਾਂ, ਡਾਈਜੈਸਟ ਨਹੀਂ ਹੁੰਦੀ ਪ੍ਰੋਪਰ ਤਰੀਕੇ ਨਾਲ, ਪਚਦੀ ਨਹੀਂ। ਔਰ ਇੱਕ ਦੀ ਵਜ੍ਹਾ ਹੁੰਦੀ ਹੈ ਓਵਰ ਫੀਡਿੰਗ, ਜਦੋਂ ਪੱਠਾ ਆਪਾਂ ਖੁਰਲੀਆਂ ਭਰ ਕੇ ਛੱਡ ਦੇਣੀ ਇੱਕ ਵਾਰੀ, ਪਸ਼ੂ
ਹਾਂਜੀ, ਉਹ ਆਉਂਦੀ ਆ ਜੀ।
ਹੂੰ।
ਬੇਜ਼ਬਾਨਾ ਵਿਚਾਰਾ ਖਾਈ ਤੁਰਿਆ ਜਾਂਦਾ ਹਨਾ, ਉਹ ਵੀ ਇੱਕ ਵਜ੍ਹਾ ਹੁੰਦੀ ਹੈ ਬੰਨ ਪੈਣ ਦੀ।
ਇਸ ਗੱਲੋਂ ਸਾਡਾ ਬੰਦਾ ਦੇਖ ਲੈ, ਖੌਲੀਆਂ ਵਿਹਲੀਆਂ ਰੱਖਦਾ। ਲੈ ਹੱਸੀ ਜਾਂਦਾ।
ਤੁਹਾਡਾ ਡੇਅਰੀ ਫਾਰਮ,
ਨਹੀਂ, ਦੋ ਟਾਈਮ ਹੀ ਆ ਪਾਉਂਦਾ ਬਸ, ਸਵੇਰ ਨੂੰ ਵੱਖਰੇ, ਸ਼ਾਮ ਨੂੰ ਵੱਖਰੇ।
ਡੇਅਰੀ ਫਾਰਮ 'ਚ ਤੁਹਾਡੇ
ਕਿੰਨੇ ਦੇ ਪਰੇ ਮੱਝ ਵਾਲੇ ਕਿੰਨੇ ਦੇ ਬੰਦੇ,
ਬਾਬਾ ਪਸ਼ੂ ਵੀ ਦੇਖਣਾ, ਪਸ਼ੂ ਵੀ ਤੁਹਾਡੇ ਚਿਨੇ ਪਏ ਐ ਨਾ।
ਉਹ ਪਰੇ ਬੰਦੇ ਖੰਭੇ ਆ।
ਆਪਾਂ ਲਾਵਾਂਗੇ ਕਲਿੱਪ ਤੁਹਾਡੇ ਪਸ਼ੂਆਂ ਦੀ ਡੇਅਰੀ ਫਾਰਮ ਦੀ ਵਿੱਚ।
ਭਾਈ ਡੈਰੀਆਂ ਵੱਡੀਆਂ ਵਾਲੇ ਆਉਂਦੇ ਆ ਪਸ਼ੂ ਦੇਖਣ,
ਡਾਕਟਰ ਸਾਹਿਬ, ਜਿਹੜੀ ਨਾ ਇੱਥੇ ਕੇਰੀ ਆ,
ਲੜਨ ਤਾਂ ਪਾਉਣ ਤੈਨੂੰ।
ਦੇਖਣ ਆਉਂਦੇ ਪਸ਼ੂ, ਕਹਿੰਦੇ ਅਸੀਂ ਵੀ ਇਦਾਂ ਦੇ ਕਰਨੇ ਆ।
ਜਿਹੜੀ ਕੇਰੀ ਨਹੀਂ ਹੁੰਦੀ, ਕੇਰੀ ਪਸ਼ੂ ਪੱਠੇ ਖਾ ਕੇ ਬਾਅਦ 'ਚ ਸਾਰਾ ਕੇਰੀ ਵੀ ਖਾ ਜਾਂਦਾ, ਫੇਰ ਜਾਮ ਹੁੰਦਾ। ਪਰ ਉਹ ਛਾਣ ਨੇ ਛਾਣ ਕੇ ਪਾਉਣੀ ਚਾਹੀਦੀ ਤੂੜੀ ਹਮੇਸ਼ਾ।
ਅੱਜ ਮੇਰੇ ਕੋਲੇ ਚਾਰ ਕੇਸ ਹੈ, ਚਾਰੇ ਬੰਨ ਖੋਲਣੇ ਆ। ਇੱਕ ਆਹ, ਇੱਕ ਨਾ ਸੁੱਖੇ ਕੇ, ਇੱਕ ਸੰਮੀਪੁਰ ਤੋਂ ਗਾਂਹ ਗੱਦੋਵਾਲੀ ਆ ਉੱਥੇ, ਤੇ ਇੱਕ ਨੂਰ ਮਹਿਲ ਜਾਣਾ। ਚਾਰ ਬੰਨ ਅੱਜ ਅੱਜ ਦੀ ਦਿਹਾੜੀ ਦੇ ਵਿੱਚ ਖੋਲਣੇ ਆ। ਠੀਕ ਹੈ, ਹੁਣ ਦੇਖ ਲੈ ਤੂੰ ਕੀ ਹਾਲਾਤ ਹੋਣੇ ਆ।
ਤੇ ਤੇਰੇ ਗਾਂ ਨੂੰ ਗਿਆ ਓਏ।
ਆਹ ਦੇਖ ਰੱਖੇ,
ਨਹੀਂ, ਆਹੀ ਆ ਬੇਵਾ ਪਿਆ।
ਹਾਂ।
ਆ ਤੂੜੀ ਆ, ਨਿਰੀ ਤੂੜੀ ਆ, ਕਿੱਥੋਂ ਪਚ ਜੂਗੀ?
ਇਹ ਤਾਂ ਉਦਾਂ ਹੀ ਆ ਵਿਚਾਰੀ।
ਉੱਥੇ ਛੱਡ ਦੇ।
ਓ ਹੋ ਹੋ।
ਬਈ ਬਾਲੀ ਆ।
ਹਾਂ, ਆਹ ਜ਼ਿਆਦਾ ਹੋ ਰਿਹਾ ਸੀ ਬੰਨ। ਬਾਬਾ ਜਾਨੀ ਰੱਬ ਬਣ ਕੇ ਟੱਕਰਿਆ ਨਹੀਂ ਤਾਂ। ਇਹ ਤੁਸੀਂ ਕਹੋ ਵੀ ਇਹਨੂੰ ਭੈਣ ਚੋ ਕੋਈ ਕੂਲਾ ਕੂਲਾ ਦੇ ਕੇ ਕਿੱਥੇ ਨਿਕਲਣਾ ਸੀ ਉਹ। ਕਦੀ ਵੀ ਨੀ ਨਿਕਲਣਾ ਸੀ।
ਬੰਨ ਪੈਂਦਾ ਤਾਂ ਜਿਹੜੀ ਆਹ ਲਲ ਪੱਲ ਦਵਾਈਆਂ ਦਵੂਈਆਂ ਦੇਣੀਆਂ,
ਬੇਕਾਰ ਆ ਉਹ।
ਇਹ ਤਾਂ ਬੇਕਾਰ ਵੀ ਨਹੀਂ ਕਹਿ ਸਕਦੇ, ਬਹੁਤ ਸਾਰੇ ਕੇਸਾਂ ਦੇ ਵਿੱਚ ਖੁੱਲ ਵੀ ਜਾਂਦਾ ਇਹ, ਪਰ ਆਹ ਬੈਸਟ ਆ ਵੀ ਉਹ ਤਾਂ
ਇਹ ਸਰਲੀ ਤਰੀਕਾ ਇਹਦਾ ਤਰੀਕਾ ਬੰਨ ਖੋਲ ਹੀ ਲਵੇ। ਨਹੀਂ, ਆਹ ਨਹੀਂ ਖੁੱਲਣਾ ਇਹ।
ਪੈਸੇ ਦਾ ਵੀ ਚਲੋ ਖਰਚਾ ਹੈ ਨਾ, ਜੋ ਵੀ ਗੱਲ।
ਚੱਲ ਹੈਗਾ ਉਹਨਾਂ ਕੁ ਹੋ ਹੀ ਜਾਂਦਾ ਫੇਰ ਵੀ। ਉਹ ਫੜੀ ਫੜ ਕੇ ਪੈਰ ਨੂੰ ਪਤਾ ਯਾਰ।
ਲੋੜ ਹੀ ਨਹੀਂ।
ਐਤਕੀ ਪ੍ਰੈਸ਼ਰ ਬਣਿਆ ਨਹੀਂ ਸੀਗਾ।
ਆਹ ਨਹੀਂ ਬਣ ਗਿਆ।
ਹੋਰ ਘੁੱਟ, ਹੋਰ ਘੁੱਟ। 3 ਇੰਚੀ ਪਾਣੀ ਨੂੰ ਅੱਧਾ ਇੰਚੀ ਵਿੱਚ ਦੀ ਲੰਘਾ ਦੇ। ਚੱਲ
ਤੂੜੀ ਫਸ ਗਈ ਵਿੱਚ ਨਾ।
ਚੱਲ ਘੁੱਟ,
ਚੜਿਆ ਨਹੀਂ ਪਾਣੀ ਡਾਕਟਰ।
ਬਾਲਾ ਉਹਦਾ ਬੰਨ ਸੀਗਾ ਯਾਰ ਇਹੋ।
ਕੱਢ ਦੇ, ਪਾ ਛੱਡ ਦੇ, ਛੱਡ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ।
ਤੂੜੀ ਫਸ ਗਈ ਵਿੱਚ ਨਾ। ਲੇਕਿਨ ਇਹ ਤਾਂ ਹਾਲ ਨਹੀਂ ਗਏ। ਤੂੜੀ ਫਸੀ ਸੀਗੀ।
ਹਾਂ।
ਓਹ ਹੋ ਹੋ। ਹਾਂ, ਜੋ ਮਿੱਟੀ ਆ ਵੇਖ ਲਾ।
ਹੁਣ ਛਾਨਾ ਬਣਾ ਲੈਣਾ ਹੈ ਆਪਾਂ ਵਧੀਆ ਜਿਹਾ।
ਹੈਂ?
ਵਧੀਆ ਜਿਹਾ ਛਾਨਾ ਤੇ ਪੱਠੇ ਥੋੜੇ ਥੋੜੇ ਕਰਕੇ ਪਾਉਣੇ ਆ।
ਯਾਰ ਟੂਟੀ ਲਾ ਲਾ ਇੱਕ, ਲਾ ਲਿਆ ਕਰ ਲਿਆ ਸਾਰੇ, ਕੋਈ ਹੋਰ ਨਹੀਂ ਸਿਸਟਮ ਹੈਗਾ।
ਪੱਠੇ ਥੋੜੇ ਥੋੜੇ ਕਰਕੇ ਪਾਉਣੇ ਆ, ਇੱਕ ਟਾਈਮ ਸਿੱਧਾ ਖੁਰਲੀ ਇੱਕ ਵਾਰੀ ਨਹੀਂ ਭਰਨੀ।
ਨਹੀਂ ਕਰੀ, ਹੁਣ ਨਹੀਂ ਭਰਦੇ ਮੁੜ ਕੇ ਭਰਾਵਾ।
ਕੋਈ ਗੱਲ ਨਹੀਂ,
ਤੇ ਯਾਰ ਟੂਟੀਆਂ ਟਾਟੀਆਂ ਬਣਵਾ ਲਾ ਕਦੋਂ।
ਹਟ ਜਾਗਾ ਹਜੇ, ਮੈਂ ਤਾਂ ਪੈਸੇ ਦੱਸਣੇ ਆ ਮੈਂ ਕਿੰਨੇ ਲੈਣੇ ਆ, ਫੇਰ ਹਟ ਜਾਣਾ ਖੁਰਲੀ ਭਰਨੋਂ ਕਿ ਨਹੀਂ ਲੱਗਿਆ।
ਕੋਈ ਨਹੀਂ, ਲੈ ਲਈ ਪੈਸੇ ਯਾਰ ਕੋਈ।
3000 ਦੀ ਦਵਾਈ ਆ ਗਈ, ਜੇ ਮੈਂ ਆਪਦੇ ਦੱਸੇ ਫੇਰ ਤਾਂ ਪੱਟੇ ਦਾ ਦੇਖੀ ਮਿਣ ਕੇ ਪਾਇਆ ਕਰਨੇ ਕਿਲੋ ਕਿਲੋ ਕਰਕੇ, ਕਿਲੋ ਪਾ ਦੇ ਕਾਲੇ, ਕਿਲੋ ਫੇਰ ਪਾ ਦੇ।
ਇਹ ਚਾਹੀਦੀ
ਮੈਂ ਪੁੱਛ ਲਿਆ ਕਰਨਾ ਪਹਿਲਾਂ ਤੇ ਗਾਂ ਨੂੰ ਪੁੱਛਿਆ ਕਰਨਾ ਪਹਿਲਾਂ,
ਨਹੀਂ ਆ ਲੱਡੂ ਜਿਹਾ ਕਦੋਂ ਬੱਟ ਬੱਟ ਰੱਖੀ ਜਾਂਦਾ, ਹੁਣ ਖਾਣੇ ਆ ਇਹ?
ਫਿਰ ਗਾਂ ਨੂੰ ਪੁੱਛਿਆ ਕਰਨਾ ਪਹਿਲਾਂ ਵਾਲੇ ਪਚ ਗਏ, ਹੋਰ ਪਾਵਾਂ ਕਿ ਨਾ ਪਾਵਾਂ।
ਹਾਂ ਹਾਂ, ਇਹ ਚਾਹੀਦੀ।
ਉੱਥੇ ਨਾ ਇੱਕ ਦਵਾਈ ਪਈ ਆ ਲਿਕੁਇਡ, ਲੀਟਰ ਹੈ ਇੱਕ ਦਵਾਈ ਦਾ। ਹਾਂਜੀ, ਇੱਕ ਡੱਬਾ ਲਾਲ ਜਿਹਾ, ਇੱਕ ਲਾਲ ਜਿਹੇ ਰੰਗ ਦਾ ਡੱਬਾ ਹੈ। ਹਾਂ ਹਾਂ ਲਿਓ।
ਚਾਚੇ ਨੇ ਫੇਰ ਕੰਮ ਨਿਬੇੜਿਆ, ਕਹਿੰਦਾ ਹੁਣ ਕਿਹੜਾ ਬਾਰ ਬਾਰ ਪਾਵੇ।
ਮੈਂ ਇੰਨੇ ਇੰਨੇ ਪਸ਼ੂਆਂ ਨੂੰ ਪੱਠੇ ਪਾਉਣੀ ਆ ਤੇ ਪਸ਼ੂ ਰੱਜ ਜਾਂਦੇ ਆ।
ਇਹਨਾਂ ਨੇ ਕਿਹੜਾ ਬੋਲਣਾ
ਇਹ ਚੱਕ ਕੇ ਖੁਰਲੀਆਂ ਭਰ ਦਿੰਦੇ ਆ ਬਸ।
ਹੈ?
ਚੱਲ ਬਾ ਬਹੁਤੇ ਬਹੁਤੇ ਕਰੋ।
ਬੋਲਣਾ ਤਾਂ ਨਹੀਂ ਇਹਨਾਂ ਨੇ।
ਉਹ ਦੇਖੀ ਡਾਕਟਰ, ਘੋਲਤੀ ਸਹੀ ਆ।
ਮੈਂ ਚੱਕਦਾ
ਉਹ ਫੜੋ।
ਖੜਾ ਹੋਇਆ ਲੱਗਾ
ਹਾਂ,
ਇਹ ਤਾਂ ਦਵਾਈ ਆਪਾਂ ਜੈਸੇ ਕੋਟੀ ਆ ਚੁੱਕੇ
ਮਾਰੇ ਕੋਲ ਬੈਠੇ।
ਬਸ ਚੱਕ।